ਮੇਰੇ ਬਿਨਾ ਤੁਹਾਡੀ ਕੌਣ ਕਰੇ ਪਹਿਚਾਨ ਪਰਮੇਸ਼ਵਰ ਤੋਂ ਬਿਨਾ ਭਗਤਾਂ ਦੀ ਪਹਿਚਾਨ ਕੋਈ ਸੰਸਾਰ ਦੇ ਵਿੱਚ ਕਰ ਨਹੀਂ ਸਕਦਾ ਪਰਮਾਤਮਾ ਨੇ ਸੰਸਾਰ ਦੇ ਵਿੱਚ ਇੱਕ ਅਜਿਹਾ ਮਾਰਗ ਸ਼ੁਰੂ ਕਰ ਦਿੱਤਾ ਕਿਉਂਕਿ ਸਮੇਂ ਦੀ ਜ਼ਰੂਰਤ ਹੁੰਦੀ ਹੈ ਇਸ ਸਮੇਂ ਦੇ ਨਾਲ ਹੀ ਮਰਯਾਦਾ ਪਰਿਸ਼ੋਤਮ ਆਪਣੀ ਮਰਯਾਦਾ ਨੂੰ ਕਠਨ ਕਰਨ ਵਾਸਤੇ ਇੱਕ ਨਵੀਂ ਰਚਨਾ ਰਚੀ ਪਰਮੇਸ਼ਵਰ ਨੇ ਅਗੰਮੀ ਖੇਲ ਕੀਤੀ ਅਗਮਤਾ ਦੇ ਰੂਪ ਵਿੱਚ ਪ੍ਰਗਟਾਵਾ ਕੀਤਾ ਸਤ ਦੀ ਧਾਰ ਦਾ ਵਿਵਰਣ ਕੀਤਾ ਸਤ ਦੀ ਧਾਰ ਦੀ ਵਿਵਸਥਾ ਕੀਤੀ ਸਤ ਦੇ ਰੂਪ ਵਿੱਚ ਆਹ ਜਗਾ ਦਾ ਸਤ ਤੇ ਸੱਚ ਦੀ ਖੇਲ ਕੀਤੀ ਜਿਸ ਨੂੰ ਸੰਸਾਰੀ ਜੀਵ ਸਮਝ ਸਕਦਾ ਨਹੀਂ ਸੀ ਪਰਮੇਸ਼ਵਰ ਨੇ ਆਪਣਾ ਸਮਾਂ ਲੈ ਕੇ ਆਂਦਾ ਮਾਤ ਲੋਕ ਵਿੱਚ ਆਪਣਾ ਪ੍ਰਗਟਾਵਾ ਕੀਤਾ ਪ੍ਰਗਟਾਵਾ ਕਰਨ ਤੋਂ ਬਾਅਦ ਇਕ ਅਮੋਲਕ ਦਾਤ ਭਗਤਾ ਦੀ ਝੋਲੀ ਦੇ ਵਿੱਚ ਰੱਖ ਦਿੱਤੀ ਸੋਹੰਗ ਮਹਾਰਾਹੀ ਸ਼ੇਰ ਸੇ বিষ্ণੂ ਭਗਵਾਨ ਦੀ ਜੈ ਸੋ ਪਰਮਾਤਮਾ ਹੰਗਾ ਆਤਮਾ ਪਰਮਾਤਮਾ ਤੇ ਆਤਮਾ ਆਤਮਾ ਤੇ ਪਰਮਾਤਮਾ ਦੀ ਤਾਰ ਨੂੰ ਸੋਹੰਗ ਦਾ ਰੂਪ ਦੇ ਦਿੱਤਾ ਤੂੰ ਮੇਰਾ ਤੇ ਮੈਂ ਤੇਰਾ ਮਹਾਰਾਜ ਸਾਰੇ ਰਾਜਿਆਂ ਦਾ ਰਾਜਾ ਸ਼ੇਰ ਸਿੰਘ ਸਾਰੇ ਸੰਸਾਰ ਨੂੰ ਪੈ ਵਿੱਚ ਰੱਖਣ ਵਾਲੀ ਸਮਰਾਤ ਤਾਕਤ विष्णु परमेश्वर आप ही पितृपालक आप ही पालनहार आप ही परविशकर्ता ओसे अकाल पुरख दी सदा ही जय हुंदी है जो आदिकद सत्य तेज सत्य है क्योंकि सर्व हर संगत बिना धर्म तो और कुछ नहीं ये सच परमात्मा दे नाम तो बिना संसार दे विच कुछ भी सच है ही नहीं आज समय केड़ा चल रहा है कल जो। ਕਾਲ ਯੁਗ ਦੇ ਵਿੱਚ ਪਰਮੇਸ਼ਵਰ ਨੇ ਸਤਜੁਗ ਦੀ ਸ਼ੁਰੂਆਤ ਕਰ ਦਿੱਤੀ ਪਰ ਸੰਸਾਰੀ ਜੀਵਾਂ ਦੀਆਂ ਮਨ ਕਲਪਨਾ ਉਸੇ ਤਰ੍ਹਾਂ ਹੀ ਕਾਇਮ ਰਹੀਆਂ ਉਹਨਾਂ ਦੇ ਅੰਦਰ ਸਤ ਦੀ ਤਾਰ ਦੇ ਵਿੱਚ ਆਉਣ ਵਾਸਤੇ ਅਜੇ ਸਮੇਂ ਦੀ ਜ਼ਰੂਰਤ ਹੈ ਜਦੋਂ ਹਰ ਜੀਵ ਦੇ ਅੰਦਰ ਸਤ ਤੇ ਸੱਚ ਦਾ ਤਾਰ ਹੋਵੇ ਜਦੋਂ ਹਰ ਜੀਵ ਦੇ ਅੰਦਰ ਇੱਕ ਸੱਚੀ ਪ੍ਰਕਿਰਿਆ ਹੋ ਜਾਵੇ ਜਦੋਂ ਜੀਵ ਦੀ ਅੰਤਰ ਆਤਮਾ ਵਿੱਚ ਪ੍ਰਭੂ ਦਾ ਨਾਮ ਕਣ ਕਣ ਦੇ ਵਿੱਚ ਸਮਾ ਜਾਵੇ ਜਦੋਂ ਭਗਤ ਆਤਮਾ ਆਪਣੇ ਪ੍ਰਭੂ ਦੇ ਚਰਨਾਂ ਦੀ ਧਾਰ ਨਹੀਂ ਬਣ ਜਾਵੇ ਜਦੋਂ ਗੁਰਸਿੱਖ ਦੇ ਅੰਦਰ ਇੱਕ ਸੱਚੀ ਮਰਯਾਦਾ ਦਾ ਰੂਪ ਆ ਜਾਵੇ ਜਦੋਂ ਭਗਤ ਭਗਵਾਨ ਦਾ ਇੱਕ ਅਜਿਹਾ ਖੇਲ ਜੋ ਮਾਤ ਲੋਕ ਵਿੱਚ ਹੋਇਆ ਉਸ ਨੂੰ ਸਮਝਣ ਦੀ ਸਮਰੱਥਾ ਹੋ ਜਾਵੇ ਸਰਬਹਰ ਸੰਗਤ ਜੀ ਫਿਰ ਗੁਰ ਸਿੱਖ ਦਾ ਇੱਕ ਰੂਪ ਹੁੰਦਾ ਹੈ ਇੱਕ ਰੂਪ ਭਗਵਾਨ ਦਾ ਤੇ ਇੱਕ ਰੂਪ ਪਗਤ ਦਾ ਇੱਕ ਰੂਪ ਦੇ ਵਿੱਚ ਇੱਕ ਆਤਮਾ ਤੇ ਇੱਕ ਪਰਮਾਤਮਾ ਇੱਕ ਪਰਮਾਤਮਾ ਨੇ ਆਪਣੀ ਆਤਮਾ ਨੂੰ ਮਤ ਲੋਕ ਵਿਚਾ ਕੇ ਨਵਾਜਿਆ ਇੱਕ ਪਰਮਾਤਮਾ ਨੇ ਆਪਣੀ ਆਤਮਾ ਨਾਲ ਵਾਅਦਾ ਕਰ ਲਿਆ ਕਿ ਇਹ ਮੇਰੀ ਆਤਮਾ ਤੇ ਮੇਰੀ ਹੈ ਜੇ ਤੂੰ ਮੇਰੀ ਹੈ ਤੇ ਤੂੰ ਮੇਰੇ ਹੁਕਮ ਦੇ ਵਿੱਚ ਰਹਿਣਾ ਕਿਉਂਕਿ ਪਰਮਾਤਮਾ ਆਪਣੇ ਕੀਤੇ ਹੋਏ ਕੌਲ ਇਕਰਾਰ ਤੇ ਵਾਅਦੇ ਤੋਂ ਕਦੀ ਇੱਧਰ ਉੱਧਰ ਹੁੰਦੇ ਹੀ ਨਹੀਂ ਹਜੂਰ ਸ਼ੰਤ ਸ਼ਾ ਜੀ ਨੇ ਹੁਕਮ ਦੇ ਦਿੱਤਾ ਕਿ ਸਰਬ ਹਰ ਸੰਗਤ ਨੂੰ ਮਾਨ ਦੇ ਦਿੱਤਾ ਹਰ ਸੰਗਤ ਦਾ ਰੂਪ ਇੰਨਾ ਵੱਡਾ ਹੈ ਜਿਸ ਨੂੰ ਕੁਝ ਅਲਫਾਜਾਂ ਦੇ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ ਤੇ ਪਰਮਾਤਮਾ ਤੇ ਹੈ ਹੀ ਅਗੰਮ ਥਾ ਹੈ ਪਰਮਾਰਥ ਦੇ ਮਾਰਗ ਨੂੰ ਪਰਮਾਤਮਾ ਦੀ ਉਸਤਾਰ ਨੂੰ ਸਮਝਣਾ ਕਠਿਨ ਹੈ ਕਿਉਂਕਿ ਜੇਕਰ ਸਾਡੀ ਅੰਤਰਾਤਮਾ ਵਿੱਚ ਜੇਕਰ ਸਾਡੇ ਹਿਰਦੇ ਵਿੱਚ ਪਰਮਾਤਮਾ ਦਾ ਸੱਚਾ ਰੂਪ ਸਮਾ ਜਾਵੇ ਫਿਰ ਸਾਨੂੰ ਪਰਮਾਤਮਾ ਦੇ ਦਰ ਘੜ ਦੀ ਸੋਜੀ ਹੋ ਜਾਵੇ ਫਿਰ ਸਰਵਹਾਰ ਸੰਗ ਹੀ ਸੰਸਾਰ ਵਿੱਚ ਕੁਝ ਕਹਿਣ ਦੀ ਜ਼ਰੂਰਤ ਨਹੀਂ ਹੁੰਦੀ। ਭਗਤੇ ਨਿਮਾਣਾ ਹੋ ਕੇ ਆਪਣੇ ਪਰਮਾਤਮਾ ਦੇ ਚਰਨਾਂ ਦਾ ਦਾਸ ਹੰਦ ਹੈ ਕਿ ਹੇ ਅਕਾਲ ਪੁਰਖ ਮੈਂ ਨਿਮਾਣੀ ਆਤਮਾ ਹ ਮੈਨੂੰ ਆਪਣੇ ਚਰਨਾਂ ਦਾ ਆਸਰਾ ਦੇਵੇ ਜਦੋਂ ਗੁਰਸਿੱਖ ਨਿਮਾਣਾ ਹੋ ਕੇ ਆਪਣੇ ਪਰਮੇਸ਼ਵਰ ਦੇ ਚਰਨਾਂ ਦਾ ਦਾਸ ਬਣ ਕੇ ਤੇ ਪਰਮੇਸ਼ਵਰ ਦੇ ਚਰਨਾਂ ਦੀ ਤੂੜੀ ਬਣ ਕੇ ਸੰਸਾਰ ਦੇ ਵਿੱਚ ਵਿੱਚ ਦਾ ਉਸ ਤੇ ਜੀਵਨ ਦਾ ਰੂਪ ਕੁਝ ਹੋਰ ਹੋ ਜਾਂਦਾ ਹੈ। ਇਹ ਹੀ ਹੈ ਹਜੂਰ ਸੈੰਚਾ ਜੀ ਨੇ ਜੇਠੂਆਲ ਹਰਪਗਤਵਾਰ ਨੂੰ ਅਨੇਕਾਂ ਹੀ ਮਾਣ ਦਿੱਤੇ ਨੇ ਕਿਉਂਕਿ ਜੇਠੂਆਲ ਹਰਪਗਤਵਾਰ ਨੂੰ ਹੀ ਸੱਚਖੰਡ ਦਾ ਉਹ ਰੂਪ ਦੇ ਦਿੱਤਾ ਹੈ। ਜਿਸ ਨੂੰ ਪਰਮੇਸ਼ਵਰ ਨੇ ਆਪ ਮਾਤ ਲੋਕ ਵਿੱਚ ਆ ਕੇ ਸਿਰਜਿਆ ਭਗਤ ਦਵਾਰ ਸੱਚਾ ਸਾਚੀ ਖੰਡ ਭਗਤ ਦਵਾਰ ਸੱਚਾ ਸਾਚੀ ਖੰਡ ਲੋਕ ਮਾਤ ਮਿਲੇ ਵੱਡੇ ਆਇਆ ਛਿੜੀ ਪਗਵਾਨ ਸਾਹਿਬਕ ਸ਼ੰਦ ਬਖਸ਼ੀ ਸੀ ਆਪਣੀ ਆਪ ਕਰਾਇਆ ਪਰਿਜਟ ਹੋ ਸੁਰਾ ਸਰਬੰਗ ਪਰਿਜਟ ਹੋ ਸੁਰਾ ਸਰਬੰਗ ਸ਼ਨੀਸ਼ਾ ਆਪਣੀ ਕਾਰੇ ਕਮਾਈਆ ਗੁਰੇ ਅਵਤਾਰ ਪੀਰ ਪੈ ਗੰਬਰ ਮੁਕਾ ਕੇ ਆਏ ਆਪਣਾ ਪਾੰਦ ਬਣ ਪਾਂਦੀ ਜਗਤ ਰাহিয়া ਦੂਈ ਦਵਤੀ ਸ਼ਰਾਸ਼ ਰਾਈਤੀ ਸ਼ਰਾਸ਼ ਰਾਈਤੀ ਟਕੇ ਆਏ ਕੰਧ ਪਾਂਡਾ ਪਰਮਪਨাইয়া ਗੁੰਦੇ ਆਏ ਇੱਕੋ ਢੋਲਾ ਸਾਚਾ ਸ਼ੰਦ ਗੀਤ ਗੋਬਿੰਦ ਅਲাইয়া ਮੰਗਣਿਆਏ ਹਾਰੀ ਆਨੰਦ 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 ਵਿੱਚੋਂ ਦੇ ਰਿਸਾਇਆ ਲੇਖ ਜੁਕੇ ਸੂਰਜ ਚੰਦ ਤਾਰਾ ਚਾਨਣਾ ਕੋਏ ਚਮਕਾਇਆ ਸਰਭਰ ਸੰਗਤ ਪਰਮੇਸ਼ਵਰ ਨੇ ਸਰਭਰ ਸੰਗਤ ਇਨੀ ਵੱਡੀ ਕਿਰਪਾ ਕੀਤੀ ਉਹ ਕਿਰਪਾ ਕਿਹੋ ਜੀ ਹੁੰਦੀ ਹੈ ਕਦੀ ਅਸੀਂ ਕਿਰਪਾ ਨੂੰ ਦੇਖਿਆ ਜੇ ਦੇਖਿਆ ਤੇ ਕੇਸ ਰੂਪ ਵਿੱਚ ਦੇਖਿਆ ਅੱਜ ਪਰਮੇਸ਼ਵਰ ਦੀ ਕਿਰਪਾ ਭਗਤਾਂ ਦੇ ਉੱਪਰ ਹੈ ਇਹ ਹੀ ਇੱਕ ਸੱਚੀ ਕਿਰਪਾ ਹੈ ਕਿ ਪਰਮਾਤਮਾ ਨੇ ਸਾਨੂੰ ਆਪਣੇ ਚਰਨਾਂ ਦੇ ਨਾਲ ਲਗਾਇਆ ਇਹ ਹੀ ਸਭ ਤੋਂ ਵੱਡੀ ਕਿਰਪਾ ਤੇ ਇਹ ਹੀ ਵੱਡੀ ਰਹਿਮਤ ਹੈ ਜੇਕਰ ਪਰਮੇਸ਼ਵਰ ਸਾਡੇ ਤੇ ਕਿਰਪਾ ਨਾ ਕਰ ਦੇ ਅੱਜ ਪਤਾ ਨਹੀਂ ਅਸੀਂ ਕਿਸ ਜਗ੍ਹਾ ਤੇ ਖੜੇ ਕਿ ਭਗਤਾਂ ਦੀ ਇਹ ਫਲਵਾੜੀਏ ਟੈਕਿਆ ਹੋਇਆ ਬਾਗ ਹੀ ਪਰਮੇਸ਼ਰ ਨੇ ਆਪ ਲਗਾਇਆ ਤੇ ਤੁਹਾਨੂੰ ਪਗਤਾਂ ਦਾ ਦਰਜਾ ਦੇ ਦਿੱਤਾ ਪਗਤ ਭਗਵਾਨ ਦੀ ਲੱਗੀ ਸ਼ਰਤ ਜਿੰਨਾ ਪਿੱਛੇ ਆਇਓ ਪਰਤ ਪਰਮੇਸ਼ਰ ਨੂੰ ਆਪਣੇ ਆ ਪਗਤਾਂ ਪਿੱਛੇ ਫੇਰੀ ਪਾਉਣੀ ਪਈ ਪਰਮੇਸ਼ਰ ਨੇ ਤੁਹਾਨੂੰ ਮਾਤ ਲੋਕ ਦੇ ਵਿੱਚ ਫਰਮਾਨ ਦੇ ਦਿੱਤਾ ਕਿ ਐ ਮੇਰੇ ਗੁਰਮੁਖੋ ਤੁਸੀਂ ਆਪਣਾ ਸੰਸਾਰ ਦੇ ਵਿੱਚ ਸਮਾਂ ਬੜਾ ਸੰਭਾਲ ਕੇ ਰੱਖਣਾ ਕਿਉਂਕਿ ਮੈਂ ਸੰਵਲ ਦਾ ਮਾਲਕ ਹਾਂ ਤੇ ਮੈਂ ਤੁਹਾਨੂੰ ਇੱਕ ਸੱਚੀ ਹਦਾਇਤ ਦੇ ਰਿਹਾ ਹਾਂ ਇੱਕ ਸੱਚੀ ਸਿੱਖਿਆ ਦੇ ਰਿਹਾ ਹੈ ਜੋ ਸਿੱਖ ਪ੍ਰਭ ਦੀ ਸਿੱਖਿਆ ਲੈ ਸਿੱਖ ਸੋ ਸਿੱਖ ਸਤਗੁਰੂ ਵਿੱਚ ਸਮਾਈ ਆ ਜੋ ਪਰਮਾਤਮਾ ਦਾ ਪਗਤ ਹੁੰਦਾ ਉਹ ਪਰਮੇਸ਼ਵਰ ਦੀ ਸਿੱਖਿਆ ਤੇ ਚੱਲਣ ਦੀ ਕੋਸ਼ਿਸ਼ ਕਰਦਾ ਚੱਲ ਤੇ ਅਸੀਂ ਕੋਈ ਨਹੀਂ ਸਕਦੇ ਪਰ ਪਰਮੇਸ਼ਵਰ ਤੋਂ ਰਹਿਮਤ ਮੰਗੇ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਹਜ਼ੂਰ ਸ਼ੈਨ ਚਾ ਜੀ ਨੇ ਫਰਮਾਨ ਦਿੱਤਾ ਕਿ ਜਦੋਂ ਮੇਰਾ ਗੁਰੂ ਸੀ ਮੇਰਾ ਪਗਤ ਕਿੱਤੇ ਵਸਤਰ ਪਹਿਨਦਾ ਹੈ ਤੇ ਮੈਂ ਆਪਣੇ ਉਸ ਤੇ ਅੱਗੇ ਪਿੱਛੇ ਸੱਜੇ ਖੱਬੇ ਹੋ ਜਾਣਾ ਹਾਂ ਕਿ ਇਹ ਮੇਰਾ ਪੁੱਤ ਹੈ ਫਰਮਾਨ ਦੇ ਦਿੱਤਾ ਹਜੂਰ ਸ਼ੰਚਾ ਜੀ ਨੇ ਹਰ ਬਾਣੀ ਦੀ 24 ਗ੍ਰੰਥਾਂ ਦੀ ਰਚਨਾ ਕਰਕੇ ਕਿ اے ਗੁਰਮੁਖੋ ਤੁਸੀਂ ਸੰਸਾਰ ਦੇ ਵਿੱਚ ਦੁਬਾਰਾ ਜਨਮ ਨਹੀਂ ਲੈਣਾ ਕਿਉਂਕਿ ਪੰਜਾਂ ਤਤਾਂ ਦੀ ਪੁਕਾਰ ਕਿਸੇ ਨੇ ਸੁਣੀ ਹੀ ਨਹੀਂ ਸੀ ਪਹਿਲੀ ਵਾਰ ਪਰਮੇਸ਼ਰ ਨੇ ਪੰਜਾਂ ਤਤਾਂ ਦੀ ਪੁਕਾਰ ਸੁਣ ਕੇ ਤੁਹਾਨੂੰ ਲੇਖੇ ਲਾ ਲਿਆ ਤੇ ਪੰਜਾਂ ਤਤਾਂ ਦਾ ਇੱਕ ਸੱਚਾ ਵਾਅਦਾ ਕਰ ਲਿਆ ਕਿ ਗੁਰਮੁਖੋ ਤੁਹਾਨੂੰ ਸੰਸਾਰ ਵਿੱਚ ਦੁਬਾਰਾ ਜਨਮ ਨਹੀਂ ਲੈਣਾ ਪਵੇਗਾ ਤੁਹਾਨੂੰ ਜਨਮ ਲੈਣਾ ਨਾ ਪਏ ਦੁਬਾਰੀ ਦੁਬਾਰਾ ਜਨਮ ਕਿਸੇ ਨੇ ਨਹੀਂ ਲੈਣਾ ਤੇ ਇਹ ਜਨਮ ਉਹ ਹੈ ਜਿਸ ਤੇ ਵਿੱਚ ਤੁਸੀਂ ਪਰਮੇਸ਼ਵਰ ਦੇ ਦਰਸ਼ਨ ਕੀਤੇ ਪਰਮੇਸ਼ਵਰ ਦੇ ਚਰਨਾ ਤੇ ਸੱਚੀ ਨਮਸਕਾਰ ਕੀਤੀ ਕਿਉਂਕਿ ਜੋ ਗੁਰ ਸਿੱਖ ਜਾਪਤ सच्ची कर है, सफलता, उसे ही हो जाती है जो भगत आत्मा अपनी रसना जेवा तो सोहंग माई शेर से विष्णु भगवान की जयदा जयकारा बोल लवे उसका जन्म मरण का लेख खत्म हो जाता है हुक्म देता ਮੇਰਾ ਗੁਰਸਿੱਖ ਮੇਰੇ ਹੁਕਮ ਵਿੱਚ ਰਵੇ ਮੇਰਾ ਗੁਰਸਿੱਖ ਚਾਹ ਨਹੀਂ ਪੀਵੇਗਾ ਮੀਟ ਆਂਡਾ ਸ਼ਰਾਬ ਆਦ ਵਸਤੂਆਂ ਦਾ ਸੇਵਨ ਨਹੀਂ ਕਰੇਗਾ ਗੁਰਸਿੱਖ ਦੀ ਅੰਤਰ ਆਤਮਾ ਵਿੱਚ ਪ੍ਰਭੂ ਦਾ ਪਿਆਰ ਇੱਕ ਅਜਿਹੇ ਰੂਪ ਵਿੱਚ ਹੋਣਾ ਚਾਹੀਦਾ ਜਿੱਥੋਂ ਸਤ ਤੇ ਸੱਚ ਦੀ ਆਵਾਜ਼ ਹੋਵੇ ਹੈ ਪਰਮਾਤਮਾ ਤੂੰ ਮੇਰਾ ਤੇ ਮੈਂ ਤੇਰਾ ਇੱਕੋ ਤੇਰੇ ਮਿਲਨ ਦੀ ਗਰਜ ਤੇ ਜੀ ਆਸਨਾ ਕੋਈ ਰਖਾਈਆ ਸਰਬ ਹਰ ਸੰਗ ਜੀ ਇਸ ਦਿਨ ਮੈਂ ਹਜ਼ੂਰ ਸਾਂਚੇ ਦੇ ਚਰਨਾਂ ਪਾਸ Kime mağlub? So Hang Marat Şersing Vişnu Pekman Diler So Hang bhagwan dee de so mand mara chele sindh mishnu bhagwan dee so 啊。<Bye. S 2> <Bye. S 1>